ਯੂਕੇ ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ ਕੱਲ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਹੈ ਰੱਜੋ ਤੂੰ ਇੱਥੇ ਤੂੰ ਅੱਜ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 13 ਮੰਨੂ ਦਾ ਸਰਕਾਰੀ ਸਕੂਲ 'ਚ ਪੜਦਾ ਹੈ ਨਾ ਹਾਂਜੀ ਜੀ ਜੀ ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲਦੀਆਂ ਇੰਦਾ ਫਾਇਦਾ ਮੇਰੇ ਮਨੋਵਰਗੀ 10000 ਬੱਚਿਆਂ ਨੂੰ ਮਿਲੇ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਪੱਸਾਂ ਅਸੀਂ ਦੇਵਾਂਗੇ ਪਹਿਲੇ ਬੈਚ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਹਾਂ ਸਾਊਥਵਾਲ ਗੁਰਦੁਆਰਾ ਸੇਵਾ ਤੇ ਮਾਰੀਨਲ ਤੁਸੀਂ ਪਹਿਲੇ ਮਿਲੋ ਵਾਰਿਸ ਰੂਪ ਹਲੂ ਕਰ ਸਤਿ ਸ਼ਕਾਲ ਸਤਿ ਸ਼ਕਾਲ ਕਰੋ ਸਤਿ ਸ਼ਕਾਲ ਮਾਰੀ ਸਤਿ ਸ਼ਕਾਲ ਕਰੋ ਏ ਥੋੜਾ ਵੈਦਰ ਕਰਕੇ ਥੋੜਾ ਜੈਨੂ ਕੋਲਡ ਹੋ ਗਿਆ ਹੂੰ ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ ਜੋ ਬੋਲੇ ਸੋ ਨਿਹਾਲ ਸਤ ਸ਼੍ਰੀ ਅਕਾਲ ਇਹ ਗੁਰੂ ਘਰ ਦੀ ਪਾਰਕਿੰਗ ਹੈ ਜੀ ਇਹ ਸਾਰੀਆਂ ਗੱਡੀਆਂ ਫੁੱਲ ਹੈ ਮਤਲਬ ਇੰਨੀ ਸੰਗਤ ਹੋਏਗੀ ਅੰਦਰ ਜੀ ਬਿਲਕੁਲ ਅੱਛਾ ਜੀ ਬਰਦਵਾਰਾ ਸ੍ਰੀ ਗੁਰੂ ਸਿੰਘ ਸਭਾ ਸਾਉਥਾ ਤੇ ਨਾਲ ਹੀ ਟ੍ਰੇਨ ਸਟੇਸ਼ਨ ਆ ਉੱਥੇ ਪੰਜਾਬੀ ਦੇ ਵਿੱਚ ਲਿਖਿਆ ਆ ਸਾਉਥਾ ਅੱਛਾ ਉਹ ਟ੍ਰੇਨ ਸਟੇਸ਼ਨ ਦਾ ਹੀ ਹੈ ਇਸ ਵਾਰ ਓਕੇ ਸਕਾਪੇ ਤੋੜਨ ਤੇ ਤਨ ਮੰਗ ਤੇਰਾ ਸਭ ਗੁਲ ਤੇ ਖਮੀਏ ਮਨ ਦੁਆਰ ਤੇਰੇ ਤੇ ਕੱਤਨੂ ਮੰਗ ਤੇਰਾ ਸਭ ਕੁਝ ਤੇਰੇ ਖੰਨਿਏ ਮਨ ਜਾ ਦਰੀਓ ਵਿਨਾ ਬੋਨਿਆ ਹੰਗਤਾ ਦੀ ਯੂਕੇ ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ ਕੱਲ ਅਸੀਂ ਰਾਤੀ ਇੱਥੇ ਆਏ ਸੀਗੇ ਇੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਆ ਸਾਊਥ ਵਾਲ ਗੁਰਦੁਆਰਾ ਸੇਵਾ ਤੇ ਵਾਰਿਸ ਨਾਲ ਤੁਸੀਂ ਪਹਿਲੇ ਮਿਲੋ ਵਾਰਿਸ ਰੂਪ ਸਤਿ ਸ਼ਕੰਤ ਸਤਿ ਸ਼ਕੰਤ ਕਰੋ ਸਤਿ ਸ਼ਕੰਤ ਵਾਰਿਸ ਸਤਿ ਸ਼ਕੰਤ ਕਰੋ ਇਹ ਥੋੜਾ ਵੈਦਰ ਕਰਕੇ ਥੋੜਾ ਜੈਨੂ ਕੋਲਡ ਹੋ ਗਿਆ ਹੂੰ ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ ਸਾਪਾ ਗੁਰੂ ਘਰ ਆ ਚੁੱਕੇ ਹਾਂ ਜੋ ਬੋਲੇ ਸੋ ਨਿਹਾਲ ਸਤ ਸ਼੍ਰੀ ਅਕਾਲ ਇਹ ਗੁਰੂ ਘਰ ਦੀ ਪਾਰਕਿੰਗ ਹੈ ਜੀ ਇਹ ਸਾਰੀਆਂ ਗੱਡੀਆਂ ਫੁੱਲ ਹੈ ਮਤਲਬ ਇੰਨੀ ਸੰਗਤ ਹੋਏਗੀ ਅੰਦਰ ਜੀ ਬਿਲਕੁਲ ਅੱਛਾ ਜੀ ਬਰਦਵਾਰਾ ਸ੍ਰੀ ਗੁਰੂ ਸਿੰਘ ਸਭਾ ਸੌਤੌ ਸੌਤਾਲ ਇਹਦੇ ਨਾਲ ਹੀ ਟ੍ਰੇਨ ਸਟੇਸ਼ਨ ਆ ਉੱਥੇ ਪੰਜਾਬੀ ਦੇ ਵਿੱਚ ਲਿਖਿਆ ਆ ਸੌਤੌ ਅੱਛਾ ਉਹ ਟ੍ਰੇਨ ਸਟੇਸ਼ਨ ਤਾਂ ਇਹਦੇ ਸਾਈਡ ਤੇ ਓਕੇ ਸਤ ਤੋੜਾਂ ਤੇਰੇ ਰੰਗ ਜਦ ਤਨ ਮੰਗ ਤੇਰਾ ਸਭ ਗੁਲ ਤੇਰੇ ਖਮੀਏ ਮਨ ਜਾਣ ਸਤ ਤੋੜਾਂ ਤੇਰੇ ਰੰਗ ਜਦ ਤਨ ਮੰਗ ਤੇਰਾ ਸਭ ਗੁਲ